Welcome guys to our channel. ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਪੰਜਾਬ ਦੇ ਸਕੂਲ। ਅਸੀਂ ਪਹੁੰਚੇ ਹਾਂ ਪਿੰਡ ਮਨਸੂਰ ਦੇਵਾ ਵਿੱਚ। ਇੱਥੇ ਇਸੋਂ ਦੇ ਸਰਕਾਰੀ ਸਕੂਲ ਵਿੱਚ ਆਏ ਹਾਂ। ਚਲੋ ਵੀਡੀਓ ਸਟਾਰਟ ਕਰਦੇ ਹਾਂ। Let's begin, be with us till the end. ਬਹੁਤ ਮਜ਼ਾ ਆਉਣ ਵਾਲਾ ਹੈ ਵੀਡੀਓ ਵਿੱਚ। ਇਹ ਹੈ ਜੀ ਸਰਕਾਰੀ ਸਕੂਲ ਪੰਜਾਬ ਦਾ ਸਾਡਾ। ਇਹ ਹੈ ਜੀ ਮੈਥ ਲੈਬ ਸਕੂਲ ਦਾ। ਹਾਂ, ਇਹ ਮੈਥ ਲੈਬ ਹੈ। ਕਾਫੀ ਸਾਰੇ ਚਾਰਟ ਲੱਗੇ ਹੋਏ ਆ, ਬਹੁਤ ਸਾਰੇ ਮਾਡਲਸ ਬਣਾਏ ਹੋਏ ਆ, ਜਿਨ੍ਹਾਂ ਨੂੰ ਦੇਖ ਕੇ ਬੱਚੇ ਸਮਝ ਲੈਂਦੇ ਆ। ਮੈਥ ਦੀ ਐਕਟੀਵਿਟੀਜ਼ ਨਾਲ ਬਹੁਤ ਜ਼ਿਆਦਾ ਰਿਲੇਟਡ ਕੀਤਾ, ਕੋਰਿਲੇਟ ਕੀਤਾ ਇਹਨਾਂ ਨੇ ਚਾਰਟਸ ਨਾਲ। ਬੱਚੇ ਆਉਂਦੇ ਆ, ਵੇਖ ਕੇ ਵਧੀਆ ਮੈਥ ਸਿੱਖਦੇ ਆ। ਈਜ਼ੀ ਵੇ ਨਾਲ ਮੈਥ ਸਮਝਾਉਂਦੇ ਆ ਅਤੇ ਬਹੁਤ ਯੂਜ਼ਫੁਲ ਹੈ। It is very useful and it's very good in conditions. ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਚਾਰਟਸ ਲਗਾਏ ਹੋਏ ਆ। ਪੂਰੇ walls decorative, walls are fully decorated with the charts. This is a classroom in the school. ਕਾਫੀ ਵਧੀਆ ਕਲਾਸਰੂਮਸ ਹੈ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। Walls are decorated with the flexes. Coffee bench we good condition ਦੇ ਵਿੱਚ ਹੈ। ਬਹੁਤ ਸੋਹਣੀ ਕਲਾਸਰੂਮ ਹੈ, ਬਾਰੀਆਂ ਲੱਗੀਆਂ ਹੋਈਆਂ, ਮਤਲਬ ਪੱਖੇ ਪੁੱਖੇ ਵਧੀਆ, ਬਹੁਤ ਸਹੀ ਹੈ। ਪ੍ਰੋਜੈਕਟਰ ਵੀ ਹੈ ਕਲਾਸ ਦੇ ਵਿੱਚ। ਵੈਰੀ ਗੁੱਡ ਕੰਡੀਸ਼ਨ ਦੇ ਵਿੱਚ ਸਾਰੇ ਕਲਾਸਰੂਮਸ ਹੈ, ਤੁਸੀਂ ਦੇਖ ਸਕਦੇ ਹੋ। Today is the P T M in the school, so ਅਸੀਂ ਬੱਚਿਆਂ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ ਸੀਗੇ। ਸਾਨੂੰ ਲੱਗਿਆ ਪੀਟੀਐਮ ਵਾਲਾ ਦਿਨ ਬੈਸਟ ਰਹੂਗਾ ਸਕੂਲ ਦਿਖਾਉਣ ਲਈ। ਆਹ ਹੈ ਸਾਰਾ ਸਕੂਲ। ਸਕੂਲ ਪੇਂਟਿੰਗਸ ਦੇਖ ਤੁਸੀਂ ਦੇਖ ਸਕਦੇ ਹੋ। The walls are fully decorated with the paintings. ਬਹੁਤ ਅੱਛੀਆਂ ਅੱਛੀਆਂ ਪੇਂਟਿੰਗਸ ਲਗਾਈਆਂ ਹੋਈਆਂ, ਕਾਫੀ ਨੌਲੇਜ ਵਾਲੀਆਂ ਹੈ। ਬੱਚੇ ਤੁਰਦੇ ਜਾਂਦੇ ਦੇਖ ਕੇ ਨਾ ਪੇਂਟਿੰਗਸ ਤੋਂ ਬਹੁਤ ਕੁਝ ਸਿੱਖ ਸਕਦੇ ਆ। ਸਟੂਡੈਂਟ ਸਿਲੇਬਸ ਦੇ ਵਿੱਚੋਂ ਹੀ ਇਹ ਪੇਂਟਿੰਗਸ ਬਣਾਈਆਂ ਹੋਈਆਂ, ਬਹੁਤ ਸੋਹਣੀ ਹੈ।
As you can see ਕਿ ਸਕੂਲ ਦੇ ਜਿੰਨੇ ਵੀ ਕਲਾਸਰੂਮ ਹੈ, ਸਾਰੇ ਇੱਕੋ ਜਿਹੇ ਹੈ। ਸਾਰਿਆਂ ਦੇ ਉੱਪਰ ਵਧੀਆ ਪੇਂਟਿੰਗਸ ਬਣਿਆ ਹੋਇਆ। ਅੱਜ ਪੀਟੀਐਮ ਸੀਗੇ, ਸਾਰੇ ਬੱਚਿਆਂ ਨੇ ਬਹੁਤ ਸੋਹਣੇ ਬੋਰਡ ਵੀ ਡੈਕੋਰੇਟ ਕੀਤੇ ਹੋਏ ਆ। ਇਦਾਂ ਹੀ ਬਹੁਤ ਸੋਹਣੇ ਚਾਰਟਸ ਨਾਲ ਡੈਕੋਰੇਟ ਕੀਤਾ, ਵੈਲ ਡੈਕੋਰੇਟਡ ਕਲਾਸਿਸ ਹੈ। ਸਾਰੇ ਨਾਰਮਲ ਪੈਟਰਨ ਹੀ ਹੈ। ਕਲਾਸ ਸਟਾਰਟ ਹੈ। ਵਾਲਸ, ਜਿਹੜੀ ਬੈਕ ਵਾਲ ਹੈ, ਉਹਨੂੰ ਫਲੈਕਸ ਨਾਲ ਡੈਕੋਰੇਟਡ ਕੀਤਾ ਹੋਇਆ ਹੈ। ਜਿਹੜੇ ਡੈਕਸਸ ਹੈ, ਉਹ ਵੀ ਬਹੁਤ ਗੁੱਡ ਕੰਡੀਸ਼ਨ ਦੇ ਵਿੱਚ ਹੈ। ਬਾਕੀ ਆਲ ਆਫ ਸਾਰੀ ਕਲਾਸ ਬਹੁਤ ਹੀ ਸੋਹਣੀ ਹੈ, ਕੋਈ ਮਾੜੀ ਕੰਡੀਸ਼ਨ ਦੇ ਵਿੱਚ ਨਹੀਂ ਹੈ। ਇੱਥੋਂ ਅਸੀਂ ਪਤਾ ਲਗਾ ਸਕਦੇ ਕਿ ਪੰਜਾਬ ਦੇ ਸਕੂਲ ਬਹੁਤ ਹੀ ਤਰੱਕੀ ਕਰ ਚੁੱਕੇ ਆ। ਬਹੁਤ ਵੈਲ ਐਜੂਕੇਸ਼ਨ ਮਿਲਦੀ ਇੱਥੇ। ਆਲਾ ਦੁਆਲਾ ਬਹੁਤ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਪਾਰਕ ਹੈ। ਇਹ ਹੈ ਪਿੰਡ ਮਨਸੂਰਦੇਵਾ ਦਾ ਸਰਕਾਰੀ ਹਾਈ ਸਕੂਲ। ਇੱਥੋਂ ਦੇ ਟੀਚਰਸ ਬਹੁਤ ਹੀ ਵਧੀਆ ਹੈ। ਇੱਥੋਂ ਦੇ ਪਿੰਡ ਦਿਆਂ ਨੇ ਸਹਿਯੋਗ ਪਾ ਕੇ ਸਕੂਲ ਨੂੰ ਬਹੁਤ ਹੀ ਵਧੀਆ ਬਣਾਇਆ ਹੋਇਆ ਹੈ। ਜਦੋਂ ਵੀ ਸਕੂਲ ਦੇ ਵਿੱਚ ਕੋਈ ਲੋੜ ਪੈਂਦੀ ਹੈ, ਸਾਡੇ ਪਿੰਡ ਵਾਲੇ ਪੂਰਾ ਸਹਿਯੋਗ ਦਿੰਦੇ ਹੈ। ਟੀਚਰਸ ਵੀ ਆਪਣੀ ਆਪਣੀ ਤਨਖਾਹ ਦੇ ਵਿੱਚੋਂ ਕੁਝ ਪੈਸੇ ਦੇ ਕੇ ਫਲੈਕਸ ਵਗੈਰਾ ਦਿੰਦੇ ਆ, ਬੱਚਿਆਂ ਨੂੰ ਗੁੱਡ ਐਜੂਕੇਸ਼ਨ ਪ੍ਰੋਵਾਈਡ ਕਰਦੇ ਹੈ। ਬੈਠਣ ਲਈ ਵਧੀਆ ਡੈਕਸਿਸ ਹੈ। ਇਹ ਸਾਰਾ ਪਿੰਡ ਮਨਸੂਰਦੇਵਾ ਦੇ ਸਹਿਯੋਗੀਆਂ ਨੇ ਦਿੱਤਾ ਹੋਇਆ ਹੈ। ਹਰ ਰੂਮ ਦੇ ਵਿੱਚ ਐਲ ਸੀ ਡੀ ਲੱਗੀ ਹੋਈ ਹੈ। ਇੱਦਾਂ ਹੀ ਸਾਰੇ ਰੂਮਸ ਬਹੁਤ ਹੀ ਅੱਛੇ ਨੇ। ਜੋ ਜੋ ਚੀਜ਼ਾਂ ਚਾਹੀਦੀਆਂ, ਪਿੰਡ ਮਨਸੂਰਦੇਵਾ ਨੇ ਬਹੁਤ ਸੋਹਣਾ ਸਕੂਲ ਬਣਾਇਆ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਸਕੂਲ ਹੈ ਇਹ। ਇਹ ਹੈ ਜੀ ਹਾਲ ਸਕੂਲ ਦਾ, ਕਾਫੀ ਵੱਡਾ ਹੈ। ਅੱਗੋਂ ਵੀ ਦੇਖਦੇ ਹੋ ਕਾਫੀ ਵੱਡਾ ਹੈ। ਆਹ ਕੋਰੀਡੋਰ ਹੈ ਹਾਲ ਦਾ। ਐਲ ਈ ਡੀ ਬਹੁਤ ਵੱਡੀ ਲੱਗੀ ਹੋਈ ਹੈ, ਬਹੁਤ ਸਾਰੇ ਪੱਖੇ ਵੀ ਹੈ ਤੇ ਕਲਚਰ ਰਿਲੇਟਡ ਬਹੁਤ ਸਾਰੀਆਂ ਫਲੈਕਸ ਲੱਗੇ ਹੋਏ, ਪੇਂਟਿੰਗਸ ਲੱਗੇ ਹੋਏ ਹੈ।
ਜਲ ਹੈ ਤਾਂ ਕੱਲ੍ਹ ਹੈ। ਪਾਣੀ ਦੀਆਂ ਟੂਟੀਆਂ ਵੀ ਬਹੁਤ ਜ਼ਿਆਦਾ ਸੋਹਣੀਆਂ ਹੈ, ਸਫਾਈ ਦੇ ਵਿੱਚ ਹੈ, ਵਧੀਆ ਨਵੀਂ ਟੈਂਕੀ ਬਣਾਈ ਹੋਈ ਇੱਥੇ। ਇਹ ਵੀ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਬਣਾਈ ਗਈ ਹੈ। ਕਾਫੀ ਵਧੀਆ ਪਲੇਟਾਂ ਪਲੂਟਾਂ ਲਾ ਕੇ ਸਜਾਇਆ ਹੋਇਆ। ਪਾਣੀ ਵੀ ਬਿਲਕੁਲ ਇਹ ਵਧੀਆ ਠੰਡਾ ਆਉਂਦਾ, ਸਟੂਡੈਂਟਸ ਆਰਾਮ ਨਾਲ ਪਾਣੀ ਪੀ ਸਕਦੇ ਇੱਥੋਂ। ਸੋ ਬਹੁਤ ਵਧੀਆ, ਬਹੁਤ ਅੱਛਾ ਸਕੂਲ ਹੈ। ਪਿੰਡ ਮਨਸੂਰ ਦੇਵਾ ਸਰਕਾਰੀ ਹਾਈ ਸਕੂਲ ਹੈ। ਆਹ ਸ਼ੈੱਡ ਵੀ ਪਿੰਡ ਵਾਲਿਆਂ ਨੇ ਖੁਦ ਦੇ ਸਹਿਯੋਗ ਨਾਲ ਬਣਾਇਆ, ਜਿੱਥੇ ਬੱਚੇ ਬੈਠ ਕੇ ਮਿਡ ਡੇ ਮੀਲਸ ਕਰਦੇ ਆ, ਲੰਚ ਕਰਦੇ ਆ ਆਪਣਾ। ਇਹ ਸ਼ੈੱਡ ਵੀ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਬਣਿਆ। ਅੱਗੇ ਇਸੇ ਸ਼ੈੱਡ ਦੇ ਨਾਲ ਹੀ This is our lunch area. ਇੱਥੇ ਸਟੂਡੈਂਟ ਸਾਰੇ ਇਕੱਠੇ ਬੈਠ ਕੇ ਆਪਣਾ ਦੁਪਹਿਰ ਦਾ ਲੰਚ ਕਰਦੇ ਆ। This is the school playground. Coffee it's big in size ਹੈ। ਇੱਥੇ ਹੀ ਅਸੈਂਬਲੀ ਵੀ ਸਾਡੀ ਸਕੂਲ ਦੀ ਇੱਥੇ ਹੀ ਹੁੰਦੀ ਹੈ ਰੋਜ਼। ਕਾਫੀ ਵਧੀਆ ਡੈਕੋਰੇਟ ਕੀਤਾ ਹੋਇਆ ਹੈ। ਸਟੇਜ ਹੈ ਸਾਡਾ ਖੇਡਣ ਲਈ, ਕਾਫੀ ਗੇਮਸ ਹੈ, ਬੱਚੇ ਖੇਡਦੇ ਆ। ਕਾਫੀ ਬਿਗ ਇਨ ਸਾਈਜ਼ ਗਰਾਊਂਡ ਹੈ, ਬਹੁਤ ਸੋਹਣਾ ਗਰਾਊਂਡ ਹੈ। ਸਾਰੀਆਂ ਵਾਲਸ ਪੇਂਟ ਕੀਤੀਆਂ ਹੋਈਆਂ। ਐਜ਼ you can see ਕਿ ਬਹੁਤ ਸੋਹਣੀਆਂ ਦੀਵਾਰਾਂ ਹੈ। ਆ ਉੱਪਰ ਕੋਰੀਡੋਰ ਹੈ। ਕਾਫੀ ਸੋਹਣੀਆਂ ਪੇਂਟਿੰਗਸ ਇੱਥੇ ਵੀ ਬਣਾਈਆਂ ਹੋਈਆਂ। Walls are fully decorated with the paintings. ਅੱਗੇ ਆ ਜਾਂਦੀ ਸਾਡੇ, ਬਹੁਤ ਸੋਹਣਾ ਸਕੂਲ ਸਜਾਇਆ ਹੋਇਆ। ਲਾਇਬ੍ਰੇਰੀ ਆ ਜਾਂਦੀ ਹੈ ਇੱਥੇ, ਲਾਇਬ੍ਰੇਰੀ ਉੱਪਰ ਹੀ ਕੰਪਿਊਟਰ ਲੈਬ ਹੈ। ਕਾਫੀ ਅੱਛਾ ਸਕੂਲ ਹੈ, ਬਹੁਤ ਸੋਹਣਾ ਹੈ। ਪਿੰਡ ਮਨਸੂਰ ਦੇ ਨੇ ਬਹੁਤ ਜ਼ਿਆਦਾ ਵਧੀਆ ਸਕੂਲ ਬਣਾਇਆ ਹੋਇਆ। ਇੱਥੋਂ ਦੇ ਪਿੰਡ ਦਿਆਂ ਨੇ ਸਹਿਯੋਗ ਕਰਕੇ ਸਕੂਲ ਨੂੰ ਬਹੁਤ ਯੋਗਦਾਨ ਪਾਇਆ ਹੈ। ਬਹੁਤ ਸੋਹਣਾ ਸਕੂਲ ਹੈ। This is our library. ਬਹੁਤ ਸੋਹਣੀ ਲਾਇਬ੍ਰੇਰੀ ਬਣਾਈ ਹੋਈ ਹੈ। ਕਾਫੀ ਸਾਰੀਆਂ ਫੋਟੋਜ਼ ਹੈ, ਰਾਈਟਰਸ ਦੀਆਂ ਫੋਟੋਜ਼ ਹੈ। ਕਾਫੀ ਵਧੀਆ ਹੈ, ਵੱਡੀ ਵੀ ਕਾਫੀ ਹੈ। ਸਟੂਡੈਂਟਸ ਦੇ ਬਹਿਣ ਲਈ ਟੂਲਸ ਹੈ ਅਤੇ ਕਾਫੀ ਬੈਠਣ ਦੀ ਵੀ ਵਧੀਆ ਵਿਵਸਥਾ ਕੀਤੀ ਗਈ ਸਟੂਡੈਂਟਸ ਲਈ। ਸਟੂਡੈਂਟਸ ਲਿਸਨਿੰਗ ਉਹਨਾਂ ਦੀ ਇੰਪਰੂਵ ਕਰਨ ਲਈ।
This is the head office. ਇੱਥੇ ਬੱਚੇ ਜਿਹੜੇ ਵਧੀਆ ਕਰਦੇ ਉਹਨਾਂ ਦੇ ਨਾਮ ਲਿਖੇ ਹੋਏ, ਸਾਹਮਣੇ ਕੁਝ ਸਕੂਲ ਦੀਆਂ ਅਚੀਵਮੈਂਟਸ ਰੱਖੀਆਂ ਹੋਈਆਂ ਤੇ ਆਹ ਸਾਰੇ ਸਟਾਫ ਦੇ ਫੋਟੋਜ਼ ਲੱਗੀ ਹੋਈ ਹੈ, ਸਾਰਾ ਸਟਾਫ ਹੈ। ਮੇ ਐਗਜ਼ਿਟ ਗੇਟ ਹੈ। ਆ ਉਹਨਾਂ ਜਾਣਿਆਂ ਦੇ ਨਾਂ ਲਿਖੇ ਜੋ ਪਿੰਡ 'ਚ ਸਹਿਯੋਗ ਕਰਦੇ ਆ, ਸਕੂਲ ਬਣਾਉਣ ਲਈ ਸਹਿਯੋਗ ਕਰਦੇ ਆ, ਇਹ ਉਹਨਾਂ ਦੇ ਨਾਮ ਹੈ। ਪਿੰਡ ਦੇ ਸਹਿਯੋਗ ਨਾਲ ਹੀ ਸਕੂਲ ਬਹੁਤ ਸੋਹਣਾ ਬਣਾਇਆ ਹੋਇਆ। ਇਹ ਕੁਝ ਅਚੀਵਮੈਂਟਸ ਆ ਜਿਹੜੀਆਂ ਸਕੂਲ ਨੂੰ ਮਿਲੀਆਂ ਹੋਈਆਂ। ਇਸੇ ਤਰ੍ਹਾਂ ਹੀ ਇੱਥੇ ਕੁਝ ਮੈਂ ਜਿਹੜੇ ਬੱਚੇ ਵਧੀਆ ਕਾਰਗੁਜ਼ਾਰੀ ਕਰਦੇ ਆ, ਜਿਨ੍ਹਾਂ ਦੇ ਮਾਰਕਸ ਕਾਫੀ ਜ਼ਿਆਦਾ ਆਉਂਦੇ ਆ ਮੈਰਿਟ ਦੇ ਵਿੱਚ, ਇਹ ਉਹਨਾਂ ਬੱਚਿਆਂ ਦੇ ਨਾਮ ਹੈ। ਕਾਫੀ ਵਧੀਆ ਬੱਚੇ ਹੈ। ਇਹ ਕੁਝ ਸਕੂਲ ਦੀਆਂ ਕਾਰਗੁਜ਼ਾਰੀਆਂ ਦੀ ਫੋਟੋ ਨੋਟਿਸ ਬੋਰਡ ਉੱਪਰ ਲਗਾਈ ਹੋਈ ਹੈ ਹੈੱਡ ਆਫਿਸ ਦੇ ਵਿੱਚ। ਇੱਥੇ ਸਟਾਫ ਦੇ ਬੈਠਣ ਲਈ ਜਗ੍ਹਾ ਹੈ, ਜੇ ਕੋਈ ਆਂਦਾ ਹੈ ਪੇਰੈਂਟਸ ਮਿਲਣ ਲਈ। ਬਹੁਤ ਸੋਹਣਾ ਹੈੱਡ ਆਫਿਸ ਹੈ। This is the park. Coffee green green ਹੈ, ਕਾਫੀ ਬੂਟੇ ਲੱਗੇ ਹੋਏ ਆ, ਬਹੁਤ ਸੋਹਣੀ ਪਾਰਕ ਬਣਾਈ ਹੋਈ ਸਕੂਲ ਵਾਲਿਆਂ ਨੇ। ਸਿਟਿੰਗ ਏਰੀਆ ਵੀ ਦਿੱਤਾ ਹੋਇਆ ਸਟੂਡੈਂਟਸ ਲਈ, ਜਿੱਥੇ ਬੈਠ ਕੇ ਆਰਾਮ ਨਾਲ ਸਟੂਡੈਂਟ ਆਪਣਾ ਸਟੱਡੀ ਰਿਵਾਈਜ਼ ਕਰ ਸਕਦੇ, ਸਿਲੇਬਸ ਰਿਵਾਈਜ਼ ਕਰ ਸਕਦੇ। ਬਹੁਤ ਸੋਹਣੀ ਪਾਰਕ ਹੈ। ਆਹ ਸਕੂਲ ਦੀਆਂ ਬਾਹਰਲੀਆਂ ਕੰਧਾਂ ਉੱਪਰ ਵੀ ਬਹੁਤ ਸੋਹਣੀ ਪੇਂਟਿੰਗ ਕੀਤੀ ਹੋਈ ਹੈ। ਸਕੂਲ ਬਾਹਰੋਂ ਦੇਖਣ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। So actually it is very good school. ਬਹੁਤ ਅੱਛਾ ਐਕਸਪੀਰੀਅੰਸ ਹੋਇਆ ਇੱਥੇ ਆ ਕੇ। ਇੱਕ ਸੋਚ ਬਦਲ ਗਈ ਹੈ ਕਿ ਪੰਜਾਬ ਦੇ ਸਕੂਲ ਬਹੁਤ ਜ਼ਿਆਦਾ ਤਰੱਕੀ ਕਰ ਚੁੱਕੇ ਆ। ਬਹੁਤ ਸੋਹਣਾ ਸਕੂਲ ਬਣਾਇਆ ਹੋਇਆ ਪਿੰਡ ਵਾਲਿਆਂ ਨੇ। ਬਾਹਰੋਂ ਦੇਖਣ 'ਤੇ ਫੀਲ ਆ ਰਿਹਾ ਕਿ ਸਕੂਲ ਆਏ ਹਾਂ, ਲੱਗ ਹੀ ਨਹੀਂ ਰਿਹਾ ਅਸੀਂ ਆਪਣੇ ਪੰਜਾਬ ਦੇ ਸਕੂਲ ਦੇਖ ਰਹੇ ਹਾਂ। ਸੋ ਇਹ ਸੀ ਜੀ ਪਿੰਡ ਮਨਸੂਰਦੇਵਾ ਦਾ ਸਕੂਲ। ਬਹੁਤ ਸੋਹਣਾ ਸਕੂਲ ਬਣਾਇਆ ਹੋਇਆ ਹੈ, ਸਰਕਾਰੀ ਹਾਈ ਸਕੂਲ ਮਨਸੂਰਦੇਵਾ ਸਕੂਲ।